ਜਿਹੜੀ ਦੇਹੀ ਦਾ ਹੰਕਾਰ ਕਰਦਾ ਹੈ, ਇਹਨੂੰ ਇਸ ਗੱਲ ਦਾ ਪਤਾ ਨਹੀਂ ਹੈ ਕਿ ਇਹ ਸਰੀਰ ਦਾ ਕੱਚਾ ਕਿਲ੍ਹਾ ਹੈ, ਇਹ ਪਾਣੀ ਤੋਂ ਬਣਿਆ ਹੋਇਆ ਹੈ ਤੇ ਇਹਦੇ ਵਿੱਚ ਲਹੂ ਤੇ ਖੱਲ ਦੇ ਨਾਲ ਇਹ ਲਿਪਿਆ ਗਿਆ। ਕਾਚ ਕੋਟੰ ਰਚੰਤ ਤੋਅੰ ਲੇਪਨੰ ਰਕਤ ਚਰਮਣ ਹੈ।
ਨਵੰਤ ਦੁਆਰੰ ਭੀਤ ਰਹਿਤੰ ਬਾਏ ਰੂਪ ਅਸਥੰਭਨ ਹੈ।
ਨਵੰਤ ਦੁਆਰੰ ਭੀਤ ਰਹਿਤੰ, ਇਹਦੇ ਨੌ ਦੁਆਰੇ ਜਿਹੜੇ ਆ ਨਾ ਹਮੇਸ਼ਾ ਹੀ ਉਹ ਖੁੱਲੇ ਰਹਿੰਦੇ ਆ, ਭਾਵ ਉਹ ਤਖਤਿਆਂ ਤੇ ਬਗੈਰ ਹੈ। ਸਰੀਰ ਦੇ ਨੌ ਦੁਆਰੇ ਜਿਨ੍ਹਾਂ ਦਾ ਪਾਤਸ਼ਾਹ ਨੇ ਕਿਹਾ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਪਾਤਸ਼ਾਹ ਇੱਥੇ ਕਹਿੰਦੇ ਨੇ ਵੀ ਇਹਦੇ ਨੌ ਬੂਹੇ, ਇਸ ਕਿਲੇ ਦੇ ਸਰੀਰ ਰੂਪੀ ਕਿਲੇ ਦੇ ਨੌ ਦਰਵਾਜ਼ੇ ਜਿਹੜੇ ਆ ਉਹ ਹਮੇਸ਼ਾ ਹੀ ਖੁੱਲੇ ਰਹਿੰਦੇ ਆ। ਨਵੰਤ ਦੁਆਰੰ ਭੀਤ ਰਹਿਤੰ ਬਾਏ ਰੂਪੰ ਅਸਥੰਭਣ ਹੈ। ਕਹਿੰਦੇ ਹਵਾ ਦੇ ਫਿਰ ਸੁੰਦਰ ਥੰਮਲਿਆਂ ਦੇ ਨਾਲ ਇਹ ਜਿਹੜਾ ਕਿਲ੍ਹਾ ਉਹ ਥੰਮਿਆ ਹੋਇਆ ਹੈ।
ਗੋਬਿੰਦ ਨਾਮੰ ਨਹਿ ਸਿਮਰੰਤ ਅਗਿਆਨੀ ਜਾਨੰਤ ਅਸਥਿਰੰ।
ਕਹਿੰਦੇ ਗੋਬਿੰਦ ਨਾਮੰ ਨਹਿ ਸਿਮਰੰਤ, ਪਰ ਇਹ ਕਹਿੰਦੇ ਭਾਈ ਉਹ ਧਰਤੀ ਦੀ ਪਾਲਣਾ ਕਰਨ ਵਾਲੇ ਵਾਹਿਗੁਰੂ ਦਾ ਸਿਮਰਨ ਨਹੀਂ ਕਰਦਾ। ਅਗਿਆਨੀ ਜਾਣੰਤ ਅਸਥਿਰੰ, ਅਗਿਆਨੀ ਕਹੀਏ ਵੀ ਗਿਆਨ ਤੋਂ ਹੀਣਾ, ਪਤਾ ਨਹੀਂ ਹੈ ਜਾਂ ਸਮਝ ਨਹੀਂ ਲੱਗਦੀ ਹੈ। ਸੱਚੇ ਪਾਤਸ਼ਾਹ ਕਹਿੰਦੇ ਵੀ ਇਹ ਮੂਰਖ ਬੰਦਾ ਇਹ ਗੱਲ ਨੂੰ ਸਮਝਦਾ ਨਹੀਂ ਹੈ, ਇਹ ਅਗਿਆਨੀ ਪੁਰਸ਼ ਇਸ ਗੱਲ ਨੂੰ ਸਮਝਦਾ ਨਹੀਂ ਹੈ ਕਿ ਜਿਹੜਾ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ ਨਾ, ਉਹ ਜਿੰਦ ਦਾ ਆਸਰਾ ਹੈ ਤੇ ਉਹ ਸਾਡਾ ਸਹਾਈ ਹੈ। ਜਿਹੜੇ ਸਰੀਰ ਦਾ, ਜਿਹੜੀ ਦੇਹੀ ਦਾ ਮਾਣ ਕਰਦਾ ਹੈ, ਇਹ ਦੇਹੀ ਤਾਂ ਪਾਤਸ਼ਾਹ ਕਹਿੰਦੇ ਭਾਈ ਕਹਿੰਦੇ ਕੱਚਾ ਕਿਲਾ ਬਣਿਆ ਹੋਇਆ ਹੈ। ਕਾਚ ਕੋਟੰਗ ਰਚੰਤ ਤੋਅੰ ਲੇਪਣੰ ਰਖਤ ਚਰਮਣ ਹੈ। ਕਹਿੰਦੇ ਇਹਦੇ ਲਹੂ ਤੇ ਖੱਲ ਆਦਿਕ ਨਾਲ ਇਹ ਲਿਪਿਆ ਹੋਇਆ ਹੈ, ਕਿਲਾ ਹੈ, ਇਹਦੇ ਨੌ ਦਰਵਾਜ਼ੇ ਖੁੱਲ੍ਹੇ ਹੈ, ਹਵਾ ਦੇ ਥੰਮਾਂ ਤੇ ਖੜਿਆ ਹੋਇਆ ਹੈ। ਅਗਿਆਨੀ ਬੰਦਾ ਫਿਰ ਵੀ ਇਹ ਸਰੀਰ ਦਾ ਮਾਣ ਕਰਦਾ ਹੈ, ਇਹਦਾ ਹੰਕਾਰ ਕਰਦਾ ਹੈ। ਕਹਿੰਦੇ ਉਹ ਜਾਣਦਾ ਨਹੀਂ ਵੀ ਸਾਰੀ ਸ੍ਰਿਸ਼ਟੀ ਦਾ ਕਰਤਾ ਧਰਤਾ ਉਹ ਅਕਾਲ ਪੁਰਖ ਵਾਹਿਗੁਰੂ ਹੈ।